ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਆਪ ਵਡਭਾਗੇ ਹੋ ਜੋ ਅੰਮ੍ਰਿਤ ਵੇਲੇ ਬਾਬਾ ਮਸਤੂ ਜੀ ਦੇ ਤਪ ਸਥਾਨਾਂ ਤੇ ਹਾਜ਼ਰੀਆਂ ਭਰ ਕੇ ਸਤਿਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹੋ। ਸੋ ਆਪ ਸੰਗਤਾਂ ਬੜੇ ਹੀ ਪ੍ਰੇਮ ਦੇ ਨਾਲ ਜੋ ਹਰ ਸਾਲ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ, ਡੇਰਾ ਬਾਬਾ ਨਾਨਕ ਦੀ ਉਹ ਪਾਵਨ ਧਰਤੀ, ਜਿਸ ਅਸਥਾਨ ਦੇ ਉੱਪਰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਪਾਵਨ ਸਰੀਰ ਦਾ ਉਹ ਚੋਲਾ ਸਾਹਿਬ ਸੁਭਾਏਮਾਨ ਹੈ। ਹਰ ਸਾਲ ਸੰਗਤਾਂ ਦਰਸ਼ਨ ਕਰਨ ਵਾਸਤੇ ਜਾਂਦੀਆਂ ਨੇ। ਸੋ ਉਹ ਸੰਗਤਾਂ ਨੇ ਰਾਤ ਦਾ ਪੜਾਅ ਜਿਹੜਾ ਉਹ ਸੰਗ ਨੇ ਪੜਾਅ ਬਾਬਾ ਮਸਤੂ ਜੀ ਦੇ ਤਪ ਅਸਥਾਨਾਂ ਤੇ ਕੀਤਾ। ਹੁਣ ਅੰਮ੍ਰਿਤ ਵੇਲੇ ਸੰਗਤਾਂ ਚਾਲਾਂ ਮਾਰਨਗੀਆਂ। ਸੋ ਇਹ ਜਿਹੜਾ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਦਾ ਚੋਲਾ ਸਾਹਿਬ ਹੈ, ਜਿਹੜਾ ਡੇਰੇ ਬਾਬੇ ਨਾਨਕ ਵਿਖੇ ਸੁਭਾਏਮਾਨ ਹੈ, ਇਹਦਾ ਪਾਵਨ ਇਤਿਹਾਸ, ਜਿਸ ਵੇਲੇ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਉਦਾਸੀਆਂ ਕਰਦੇ ਹੋਏ 1519 ਦੇ ਵਿੱਚ ਅਰਬ ਦੇਸ਼ ਵਾਲੇ ਪਾਸੇ ਜਾਂਦੇ ਨੇ। ਜਿਸ ਵੇਲੇ ਸਤਿਗੁਰੂ ਜੀ ਗਏ, ਇੱਥੋਂ ਦਾ ਰਾਜਾ ਸੀ ਲਾਜਵਰਦ। ਇਹ ਰਾਜਾ ਜਿਹੜਾ ਹੈ, ਲਾਜਵਰਦ ਰਾਜੇ ਨੇ ਜਦੋਂ ਸੁਣਿਆ ਵੀ ਕੋਈ ਹਿੰਦੂ ਫਕੀਰ ਆਇਆ, ਉਹਨੇ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਨੂੰ ਸੁੰਦਰ ਜਿਹੜਾ ਚੋਲਾ ਹੈ ਉਹ ਪਹਿਨਾਇਆ। ਸਤਿਗੁਰੂ ਜੀ ਨੇ ਚੋਲਾ ਭੇਟ ਕੀਤਾ ਤੇ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਲਾਜਵਰਦ ਰਾਜੇ ਨੂੰ ਆਖਿਆ ਵੀ ਇਹ ਚੋਲਾ ਜਿਹੜਾ ਤੁਸੀਂ ਆਪ ਹੀ ਪਹਿਨਾ ਦਿਓ। ਤੇ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਨੂੰ ਉਹ ਚੋਲਾ ਜਿਸ ਵੇਲੇ ਪਹਿਨਾਇਆ ਗਿਆ, ਤੇ ਜਦੋਂ ਉਹ ਜਿਹੜਾ ਮੁਸਲਮਾਨ ਰਾਜਾ ਸੀ, ਸਤਿਗੁਰੂ ਜੀ ਦੀ ਤੋਹੀਨ ਕਰਨ ਵਾਸਤੇ ਕੁਝ ਸਮੇਂ ਬਾਅਦ ਕਹਿੰਦਾ ਹੈ ਵੀ ਇਹ ਜਿਹੜਾ ਚੋਲਾ ਹੈ ਤੁਸੀਂ ਉਤਾਰ ਦਿਓ। ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਭਾਈ ਤੁਸੀਂ ਆਪ ਹੀ ਚੋਲਾ ਪਹਿਨਾਇਆ ਤੇ ਆਪ ਹੀ ਉਤਾਰ ਦਵੋ। ਜਦੋਂ ਉਹ ਚੋਲਾ ਉਤਾਰਨ ਦੀ ਕੋਸ਼ਿਸ਼ ਕੀਤੀ ਗਈ ਤੇ ਉਸ ਚੋਲਾ ਸਾਹਿਬ ਜਿਹੜਾ ਹੈ ਸਤਿਗੁਰੂ ਜੀ ਦੇ ਸਰੀਰ ਦਾ ਹੀ ਇੱਕ ਅੰਗ ਬਣ ਗਿਆ, ਨਾਲ ਹੀ ਚਿਪਕ ਗਿਆ, ਜੁੜ ਗਿਆ। ਬੜੀ ਕੋਸ਼ਿਸ਼ ਕੀਤੀ ਗਈ, ਪਰ ਜਿਹੜਾ ਉਹ ਚੋਲਾ ਸਾਹਿਬ ਹੈ ਉਹ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਅੰਗ ਤੋਂ ਦੂਰ ਨਹੀਂ ਕਰ ਸਕੇ।
ਸਤਿਗੁਰੂ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਨੂੰ ਇਹ ਲਾਜਵਰਦ ਰਾਜੇ ਵੱਲੋਂ ਕਈ ਤਸੀਹੇ ਵੀ ਦਿੱਤੇ ਗਏ, ਤਾਂ ਵੀ ਸਤਿਗੁਰੂ ਜੀ ਦੇ ਤਨ ਦੇ ਨਾਲੋਂ ਉਹ ਜਿਹੜਾ ਚੋਲਾ ਹੈ ਉਹ ਅਲੱਗ ਨਹੀਂ ਹੋਇਆ। ਜਿਸ ਵੇਲੇ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਕਰਤਾਰਪੁਰ ਦੀ ਧਰਤੀ ਤੇ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਆਪਣਾ ਪਾਵਨ ਚੋਲਾ ਸਾਹਿਬ ਜਿਹੜਾ ਹੈ ਤੇ ਹੋਰ ਧਾਰਮਿਕ ਪੁਸਤਕਾਂ, ਗ੍ਰੰਥ ਜਿਹੜੇ ਸਤਿਗੁਰੂ ਜੀ ਨੇ ਪੋਥੀਆਂ ਭਾਈ ਲਹਿਣਾ ਜੀ ਨੂੰ, ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਜੀ ਨੂੰ ਜਿਸ ਵੇਲੇ ਗੁਰਤਾ ਗੱਦੀ ਦਾ ਤਿਲਕ ਦਿੱਤਾ, ਉਸ ਵੇਲੇ ਬਖਸ਼ਿਸ਼ ਕੀਤੀ, ਸਾਰਾ ਕੁਝ ਸੌਂਪ ਦਿੱਤਾ। ਤੇ ਜਦੋਂ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਜੀ ਜੋਤੀ ਜੋਤ ਸਮਾਏ, ਉਹਨਾਂ ਨੇ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਨੂੰ, ਗੁਰੂ ਅਮਰਦਾਸ ਜੀ ਨੇ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਨੂੰ, ਗੁਰੂ ਰਾਮਦਾਸ ਜੀ ਨੇ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਨੂੰ ਇਹ ਸਤਿਗੁਰੂ ਜੀ ਦਾ ਪਾਵਨ ਚੋਲਾ ਜਿਹੜਾ ਹੈ, ਉਹ ਅੱਗੇ ਦੇ ਅੱਗੇ ਚੱਲਦਾ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਤੱਕ ਪਹੁੰਚਿਆ। ਇੱਕ ਬਲਖ ਬੁਖਾਰੇ ਤੋਂ ਸਿੱਖ ਆਉਂਦਾ, ਜਿਹਦਾ ਇਤਿਹਾਸ ਦੇ ਵਿੱਚ ਨਾਮ ਆਉਂਦਾ ਭਾਈ ਤੋਤਾ ਰਾਮ। ਹਰਮੰਦਰ ਸਾਹਿਬ ਦੀ ਧਰਤੀ ਤੇ ਦਰਬਾਰ ਸਾਹਿਬ ਦੇ ਸਰੋਵਰ ਦੀ, ਹਰਮੰਦਰ ਸਾਹਿਬ ਦੀ ਸੇਵਾ ਚੱਲ ਰਹੀ ਹੈ। ਸੇਵਾ ਕਰਦਿਆਂ ਕਰਦਿਆਂ ਇਹਦੇ ਪੈਰ ਦੇ ਉੱਪਰ ਕਹੀ ਵੱਜੀ ਆ ਕੇ। ਇਹ ਗੁਰੂ ਦਾ ਸਿੱਖ ਤਾਂ ਵੀ ਸੇਵਾ ਕਰਨ ਤੋਂ ਨਹੀਂ ਹਟਿਆ। ਜਾ ਕੇ ਸਿੱਖਾਂ ਨੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਨੂੰ ਦੱਸਿਆ ਤੇ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਨੂੰ ਜਿਸ ਵੇਲੇ ਪਤਾ ਲੱਗਾ, ਉਹਨਾਂ ਨੇ ਭਾਈ ਤੋਤਾ ਰਾਮ ਨੂੰ ਆਖਿਆ ਵੀ ਤੇਰੀ ਸੇਵਾ ਪ੍ਰਵਾਨ ਹੋਈ, ਦੱਸੋ ਤੁਸੀਂ ਕੀ ਮੰਗਣਾ ਚਾਹੁੰਦੇ ਹੋ, ਮੰਗੋ, ਗੁਰੂ ਨਾਨਕ ਦੇ ਦਰ ਤੋਂ ਸਾਰਾ ਕੁਝ ਤੁਹਾਨੂੰ ਪ੍ਰਾਪਤ ਹੋਵੇਗਾ। ਭਾਈ ਤੋਤਾ ਰਾਮ ਨੇ ਹੱਥ ਜੋੜ ਕੇ ਆਖਿਆ, ਸਤਿਗੁਰੂ ਜੀ, ਤੁਹਾਡਾ ਦਿੱਤਾ ਹੋਇਆ ਬਹੁਤ ਕੁਝ ਹੈ, ਪਰ ਮੇਰੇ ਇਲਾਕੇ ਦੇ ਵਿੱਚ ਸਿੱਖੀ ਬਹੁਤ ਘੱਟ ਹੈ। ਫਿਰ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ। ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਦਾ ਉਹ ਜਿਹੜਾ ਚੋਲਾ ਸਾਹਿਬ ਸੀ, ਉਹ ਭਾਈ ਤੋਤਾ ਰਾਮ ਜੀ ਨੂੰ ਦਿੱਤਾ ਵੀ ਆਪਣੇ ਇਲਾਕੇ ਦੇ ਵਿੱਚ ਜਾਓ, ਜਾ ਕੇ ਸਿੱਖੀ ਦਾ ਪ੍ਰਚਾਰ ਕਰਿਓ, ਸਿੱਖੀ ਵਧੇ ਫੁੱਲੇਗੀ। ਭਾਈ ਤੋਤਾ ਰਾਮ ਜੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ ਉਹ ਪਾਵਨ ਚੋਲਾ ਸਾਹਿਬ ਲੈ ਕੇ ਆਪਣੇ ਨਗਰ ਪਹੁੰਚਦੇ, ਸੇਵਾ ਸੰਭਾਲ ਕਰਦੇ। ਸਤਿਗੁਰੂ ਜੀ ਦੇ ਚੋਲੇ ਦੇ ਦਰਸ਼ਨ ਕਰਨ ਵਾਸਤੇ ਬਹੁਤ ਸਾਰੀਆਂ ਸੰਗਤਾਂ ਆਉਂਦੀਆਂ। ਜਿਸ ਵੇਲੇ ਭਾਈ ਤੋਤਾ ਰਾਮ ਚੜ੍ਹਾਈ ਕਰਨ ਲੱਗਾ, ਉਸ ਤੋਂ ਪਹਿਲਾਂ ਉਹਨੇ ਜਿਹੜਾ ਚੋਲਾ ਸਾਹਿਬ ਸੀ, ਇੱਕ ਗੁਫਾ ਦੇ ਵਿੱਚ ਜਾ ਕੇ ਰੱਖ ਦਿੱਤਾ।
ਤੇ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਦਾ ਧਿਆਨ ਧਰ ਕੇ ਬੇਨਤੀ ਕੀਤੀ, ਸਤਿਗੁਰੂ ਜੀ, ਆਪ ਜੀ ਜਿਸ ਵੀ ਗੁਰਸਿੱਖ ਤੇ ਕਿਰਪਾ ਕਰੋਗੇ, ਉਹਨੂੰ ਇਹ ਚੋਲਾ ਸਾਹਿਬ ਜਿਹੜਾ ਹੈ ਪ੍ਰਾਪਤ ਹੋ ਜਾਵੇਗਾ। ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਦੀ ਨੌਵੀਂ ਅੰਸ਼ ਬੰਸ ਦੇ ਵਿੱਚੋਂ ਬਾਬਾ ਕਾਬਲੀ ਮੱਲ ਜੀ ਨੂੰ ਫਿਰ ਰਾਤ ਨੂੰ ਭਾਖਿਆ ਹੋਈ ਸੁਪਨਾ ਆਇਆ। ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਦਾ ਚੋਲਾ ਸਾਹਿਬ ਜਿਹੜੀ ਉਹ ਗੁਫਾ ਦੇ ਵਿੱਚ ਸੀ, ਇਹ ਬਾਬਾ ਕਾਬਲੀ ਮੱਲ ਜੀ ਇਹ ਚੋਲਾ ਸਾਹਿਬ ਜਿਹੜਾ ਹੈ ਇਹ ਫਿਰ ਲੈ ਕੇ ਆਉਂਦੇ ਨੇ। ਉਦੋਂ ਤੋਂ ਹੀ ਇਹ ਚੋਲਾ ਸਾਹਿਬ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਅੰਸ਼ ਬੰਸ ਸਤਿਗੁਰੂ ਜੀ ਦੇ ਪਰਿਵਾਰ ਦੇ ਕੋਲ ਹੈ। ਡੇਰਾ ਬਾਬਾ ਨਾਨਕ ਵਿਖੇ ਗੁਰਦੁਆਰਾ ਚੋਲਾ ਸਾਹਿਬ, ਉੱਥੇ ਸਤਿਗੁਰੂ ਜੀ ਦਾ ਪਾਵਨ ਚੋਲਾ ਸਾਹਿਬ ਸੁਭਾਏਮਾਨ ਹੈ। ਇੱਕ ਬੜਾ ਹੀ ਸੁੰਦਰ ਰੁਮਾਲ ਹੈ, ਜਿਹੜਾ ਭੈਣ ਨਾਨਕੀ ਨੇ, ਬੇਬੇ ਨਾਨਕੀ ਜੀ ਨੇ ਆਪਣੇ ਹੱਥਾਂ ਦੇ ਨਾਲ ਕੱਢਿਆ, ਕਢਾਈ ਕੀਤੀ। ਜਿਸ ਵੇਲੇ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਸਾਡੇ ਜਗਤ ਮਾਤਾ, ਮਾਤਾ ਸੁਲੱਖਣੀ ਜੀ ਨੂੰ ਵਿਆਹੁਣ ਵਾਸਤੇ ਗਏ, ਉਸ ਵੇਲੇ ਉਹ ਸੁੰਦਰ ਰੁਮਾਲ ਜਿਹੜਾ ਲੈ ਕੇ ਗਏ। ਇੱਕ ਸਰਦਾਰ ਹਰੀ ਸਿੰਘ ਨਲਵੇ ਨੇ ਚੌਰ ਸਾਹਿਬ ਭੇਟ ਕੀਤਾ ਸੀ ਉਸ ਅਸਥਾਨ ਤੇ। ਉਹ ਪਾਵਨ ਚੌਰ ਸਾਹਿਬ ਜਿਹੜਾ, ਉਹ ਵੀ ਉਸ ਅਸਥਾਨ ਤੇ ਸੁਭਾਏਮਾਨ ਹੈ। ਇਸ ਤਰ੍ਹਾਂ ਉਹ ਚੋਲਾ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਹਰ ਸਾਲ ਹੀ ਮਾਰਚ ਮਹੀਨੇ ਦੀ ਆਰੰਭਤਾ ਤੇ ਸੰਗਤਾਂ ਦਰਸ਼ਨ ਕਰਨ ਵਾਸਤੇ ਸੰਗ ਦੇ ਰੂਪ ਦੇ ਵਿੱਚ ਡੇਰਾ ਬਾਬਾ ਨਾਨਕ ਦੀ ਧਰਤੀ ਤੇ ਪਹੁੰਚਦੀਆਂ ਨੇ, ਜੋ ਸਤਿਗੁਰੂ ਜੀ ਦੇ ਚੋਲੇ ਦੇ ਦਰਸ਼ਨ ਕਰਕੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੀਆਂ ਅਸੀਸਾਂ ਪ੍ਰਾਪਤ ਕਰਦੀਆਂ ਨੇ। ਜੋ ਵੀ ਅਰਦਾਸ ਬੇਨਤੀ ਕਰਦੇ ਹਾਂ ਸੰਗਤੀ ਰੂਪ ਦੇ ਵਿੱਚ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਵਿੱਚ, ਸਤਿਗੁਰੂ ਜੀ ਸਭਨਾਂ ਦੀਆਂ ਅਰਦਾਸਾਂ ਸੰਪੂਰਨ ਕਰਦੇ ਨੇ। ਸੋ ਇਸ ਕਰਕੇ ਸਤਿਗੁਰੂ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰੀਏ, ਨਾਮ ਦੀ ਦਾਤ ਜਿਹੜੀ ਹੈ, ਗੁਰਸਿੱਖੀ ਦੀ ਦਾਤ ਜਿਹੜੀ ਹੈ, ਉਹ ਮੰਗਣਾ ਕਰੀਏ। ਸਤਿਗੁਰੂ ਜੀ ਕਿਰਪਾ ਕਰਨ, ਬਾਣੀ ਅਤੇ ਇਤਿਹਾਸ ਸਾਡੇ ਹਿਰਦੇ 'ਚ ਵਸ ਜਾਵੇ। ਹੋਈਆਂ ਭੁੱਲਾਂ ਦੀ ਖਿਮਾ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਸੰਗਤਾਂ ਵਾਸਤੇ ਚਾਹ ਦੇ ਲੰਗਰ ਤਿਆਰ ਨੇ। ਸੋ ਸਾਰੀਆਂ ਹੀ ਸੰਗਤਾਂ ਨੇ ਚਾਹ ਦੇ ਲੰਗਰ ਛਕ ਕੇ ਜਾਣੇ। ਸੋ ਹੋਰ ਵੀ ਬੇਨਤੀ ਹੈ ਵੀ ਜਿਹੜੀਆਂ ਸੰਗਤਾਂ ਨੇ ਡੇਰੇ ਬਾਬੇ ਨਾਨਕ ਵਿਖੇ ਚਾਲਾ ਪਾਉਣਾ ਹੈ, ਜਿਹੜੀਆਂ ਸੰਗਤਾਂ ਨੇ ਪੜਾਅ ਕੀਤਾ ਸੰਗ ਨੇ, ਉਹ ਕੁਝ ਕੁ ਸਮੇਂ ਤੱਕ ਇਸ ਸਥਾਨ ਤੋਂ ਚਾਲਾ ਪਾਉਣਗੀਆਂ।